NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਦੁਆਬੇ ਦੀ ਪ੍ਰਸਿੱਧ ਪੰਜਾਬੀ ਲੋਕ ਗਾਇਕਾ ਅਨਮੋਲ ਵਿਰਕ ਦੀ ਸੁਰੀਲੀ ਆਵਾਜ਼ ਵਿੱਚ ਗਾਏ ਹੋਏ ਗੀਤ ਆਜਾ ਨੱਚ ਲਾ ਦਾ ਪੋਸਟਰ ਕਲਾਕਾਰ ਸੰਗੀਤ ਸਭਾ ਨਵਾਂਸ਼ਹਿਰ ਦੇ ਵੱਲੋਂ ਰਿਲੀਜ਼ ਕੀਤਾ ਗਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਅਨਮੋਲ ਵਿਰਕ ਅੱਜ ਤੁਹਾਡੇ ਨਾਲ ਬਹੁਤ ਹੀ ਪਿਆਰੀ ਗੱਲ ਕਰਨ ਜਾ ਰਹੀ ਹਾਂ ਆਪਣੇ ਹੀ ਆਏ ਹੋਏ ਟਰੈਕ ਦੀ, ਕਿਉਂਕਿ ਜਿਹੜਾ ਕਿ ਸਾਡਾ ਹੁਣੇ ਹੁਣ ਅੱਜ ਹੀ ਜਿਹੜਾ ਕਿ Song ਆਜਾ ਆਜਾ ਨੱਚ ਲੈ, ਇਸ ਟਰੈਕ ਨੂੰ ਹੁਣੇ ਹੁਣ ਰਿਲੀਜ਼ ਕੀਤਾ। ਲਖਵਿੰਦਰ ਸੂਰਾਪੁਰੀ ਰਿਕਾਰਡਸ ਕੰਪਨੀ ਦੇ ਵਿੱਚ ਰਿਲੀਜ਼ ਹੋ ਚੁੱਕਾ ਜੀ। ਇਸ ਨੂੰ ਲਿਖਿਆ ਵੀ ਲਖਵਿੰਦਰ ਸੂਰਾਪੁਰੀ ਜੀ ਨੇ, ਬਹੁਤ ਹੀ ਵਾਹ ਕਮਾਲ ਦਾ ਗਾਣਾ ਲਿਖਿਆ। ਬੀਟ Song ਬਿਲਕੁਲ ਹਰ ਵਿਆਹ ਸ਼ਾਦੀ ਦੇ ਵਿੱਚ ਡੀਜੇ ਦੇ ਵਿੱਚ ਵੱਜਣ ਵਾਲਾ Song ਹੈ ਜੀ। ਜਦੋਂ ਵੀ ਮਰਜ਼ੀ ਤੁਸੀਂ ਇਸ Song ਨੂੰ ਸੁਣੋ। ਤੇ ਇਸ ਟਰੈਕ ਨੂੰ ਮਿਊਜ਼ਿਕ ਦਿੱਤਾ ਲਾਲ ਕਮਲ ਜੀ ਨੇ ਤੇ ਗਾਇਆ ਤੁਹਾਡੀ ਆਪਣੀ ਅਨਮੋਲ ਵਿਰਕ ਨੇ। ਤੇ ਸਾਡੇ ਪ੍ਰੋਡਿਊਸਰ ਸਾਹਿਬ ਜਿਨ੍ਹਾਂ ਨੇ ਇਸ ਗਾਣੇ ਨੂੰ ਬਹੁਤ ਹੀ ਮਿਹਨਤ ਦੇ ਨਾਲ ਲਿਖਿਆ ਤੇ ਬਹੁਤ ਮਿਹਨਤ ਦੇ ਨਾਲ ਤਿਆਰ ਕੀਤਾ, ਇੱਕ ਵਾਰੀ ਫੇਰ ਉਹਨਾਂ ਦਾ ਤਹਿ ਦਿਲੋਂ thanks ਕਹਿੰਦੀ ਹਾਂ ਆਪਣੇ ਕੰਪਨੀ ਦਾ, ਆਪਣੇ ਬੌਸ ਦਾ। ਲਖਵਿੰਦਰ ਸੂਰਾਪੁਰੀ ਰਿਕਾਰਡਸ ਕੰਪਨੀ ਦੇ ਵਿੱਚ YouTube ਤੇ ਰਿਲੀਜ਼ ਹੋ ਚੁੱਕਾ ਜੀ ਗਾਣਾ। Thanks ਕਰਦੇ ਹਾਂ ਭਾਜੀ ਉਹਨਾਂ ਦਾ, ਜਿਹੜੇ ਕਿ ਆਪ ਵੀ ਬਹੁਤ ਹੀ ਅੱਛੀ ਆਵਾਜ਼ ਦੇ ਮਾਲਕ ਨੇ, ਬਹੁਤ ਸੁਰੀਲੀ ਆਵਾਜ਼ ਦੇ ਥੰਮ ਨੇ, ਬਹੁਤ ਵਾਹ ਕਮਾਲ ਵਧੀਆ ਗਾਉਂਦੇ ਆ। ਅਸੀਂ ਇਹਨਾਂ ਦੇ ਅੱਗੇ ਤਾਂ ਕੁਝ ਨਹੀਂ ਗਾ ਸਕਦੇ, ਪਰ ਇਹਨਾਂ ਨੇ ਸਭ ਤੋਂ ਗਵਾ ਲਿਆ, ਜਿੱਦਾਂ ਦਾ ਵੀ ਕਿਹਾ ਉਦਾਂ ਦਾ ਗਾ ਦਿੱਤਾ। ਤੇ ਸਭਨਾਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਇਸ ਗਾਣੇ ਨੂੰ ਸੁਣੋ, ਸੁਣ ਕੇ ਲਾਈਕ, ਸ਼ੇਅਰ, ਸਪੋਰਟ ਕਰੋ। ਤੇ ਸੂਰਾਪੁਰੀ ਰਿਕਾਰਡਸ ਕੰਪਨੀ ਦੇ ਵਿੱਚ YouTube ਤੇ ਗਾਣਾ ਖੁੱਲ ਚੁੱਕਾ। ਤੇ ਮੇਰੇ ਵੱਲੋਂ ਰਿਕਵੈਸਟ ਆ ਜੀ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਸੋਹਣੇ ਸੋਹਣੇ। Thank you.
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤੇ ਵੀਰਾਂ ਨੂੰ। ਮੈਂ ਤੁਹਾਡਾ ਆਪਣਾ ਗਾਇਕ ਹਰਦੀਪ ਚਾਹਲ। ਸੋ ਬੜੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਬਹੁਤ ਹੀ ਪਿਆਰਾ Song ਇੱਕ ਡੀਜੇ ਸਾਊਂਡ Song ਆਜਾ ਨੱਚ ਲੈ।
ਜਿਸ ਨੂੰ ਲਿਖਿਆ ਸਾਡੇ ਬਾਈ ਜੀ ਲਖਵਿੰਦਰ ਸੂਰਾਪੁਰੀ ਸਾਹਿਬ ਨੇ ਔਰ ਗਾਇਆ ਸਾਡੇ ਪੰਜਾਬ ਦੀ ਸਰਮੌਰ ਗਾਇਕਾ ਅਨਮੋਲ ਵਿਰਕ ਜੀ ਨੇ, ਜਿਹਨਾਂ ਤੋਂ ਪਹਿਲਾਂ ਵੀ ਬੜੇ ਗੀਤ ਸੁਣੇ ਆ, ਸੈਡ ਗੀਤ, ਬੀਟ Song, ਔਰ ਇਹ ਵੀ ਗੀਤ ਉਹਨਾਂ ਗੀਤਾਂ ਤੋਂ ਵੀ ਪਿਆਰਾ ਲੱਗਾ ਸਾਨੂੰ। ਔਰ ਲਾਲ ਕਮਲ ਜੀ ਦਾ ਮਿਊਜ਼ਿਕ ਹੈ, ਵਿਆਹ ਸ਼ਾਦੀਆਂ ਵਿੱਚ ਅਹ, ਵੱਜਣ ਵਾਲਾ ਗੀਤ ਹੈ, ਚੋਹਲ ਮੋਹਲ ਵਾਲਾ ਗੀਤ ਹੈ, ਬਹੁਤ ਪਿਆਰਾ Song ਹੈ।
अपने सिर पर कफन लेकर ही चलते हैं और अपनी मां।
हिंद, भारत माता की जय। सभी शहर निवासियों से निवेदन है, जो भी हमारी आज ये आवाज़ सुन रहे हैं वो इस बारादरी गार्डन में पहुंचे। जो ये तिरंगा पद यात्रा है वो किसी भी राजनीति प्रेरित नहीं है। ये देश की सेना को, देश के उस जवान को समर्पित है जो दिन रात जाकर सीमा पर रहकर हमारी रक्षा करते हैं और तभी हम लोग रात को चैन की नींद सो पाते हैं। यदि ये जवान अपनी नींद हराम ना करें तो हम कभी भी चैन की नींद नहीं सो सकते थे। और जो इन जवानों ने पाकिस्तान को मुंह तोड़ जवाब दिया है, उस शौर्य की खातर सेना को सलाम, से वीर सेना को के जज्बे को सलाम, उनका हौसला बढ़ाने के लिए सभी शहरवासियों का, सभी भारतीयों का।
ਵਾਂ ਦੇਸ਼ ਦੇ ਬਾਰਡਰਾਂ ਦੇ ਉੱਪਰ ਬੈਠੇ ਸਾਡੇ ਸੈਨਿਕ ਜੋ ਦਿਨ ਰਾਤ ਬਾਰਡਰਾਂ ਦੇ ਉੱਪਰ ਦੇਸ਼ ਲਈ ਸੇਵਾ ਕਰ ਰਹੇ ਨੇ, ਤਿਰੰਗੇ ਦਾ ਪੂਰੇ ਵਿਸ਼ਵ ਦੇ ਵਿੱਚ ਸਨਮਾਨ ਵਧਾ ਰਹੇ ਨੇ, ਉਹਨਾਂ ਦੇ ਸਨਮਾਨ ਦੇ ਵਿੱਚ, ਤਿਰੰਗੇ ਦੇ ਸਨਮਾਨ ਦੇ ਵਿੱਚ, ਆਪਰੇਸ਼ਨ ਮਿਸ਼ਨ ਦੇ ਪੂਰਾ ਹੋਣ ਦੇ ਉੱਪਰ ਔਰ ਕੰਪਲੀਟ ਹੋਣ ਦੇ ਉੱਪਰ ਪੂਰੇ ਵਿਸ਼ਵ ਦੇ ਵਿੱਚ ਜੋ ਭਾਰਤ ਦਾ ਡੰਕਾ ਵੱਜਿਆ ਹੈ ਔਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦੇ ਉੱਪਰ ਜੋ ਸਾਡਾ ਸੈਨਿਕਾਂ ਨੇ ਸਨਮਾਨ ਬਣਾਇਆ, ਉਹਦੇ ਸੰਬੰਧ ਦੇ ਵਿੱਚ ਅੱਜ ਦੀ ਪੂਰੇ ਨਵਾਂ ਸ਼ਹਿਰ ਦੀ ਸਾਰੀ ਐਨ ਜੀ ਓਜ਼ ਨੇ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਾਰਿਆਂ ਨੇ ਇਕਜੁੱਟ ਹੋ ਕੇ, ਸਾਰੇ ਦੇਸ਼ ਪ੍ਰੇਮੀਆਂ ਨੇ ਅੱਜ ਦੀ ਇਹ ਤਿਰੰਗਾ ਯਾਤਰਾ ਰੱਖੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਨਵਾਂ ਸ਼ਹਿਰ ਵਾਸੀਆਂ ਨੂੰ।
ਅੱਜ ਜਿਹੜੀ ਇਹ ਤਿਰੰਗਾ ਯਾਤਰਾ ਹੋ ਰਹੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਸੈਨਾ ਦੇ ਸਨਮਾਨ 'ਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ। ਸਾਡੇ ਸਾਰੇ ਲੋਕ ਮਿਲ ਕੇ ਹੀ ਤਿਰੰਗਾ ਹੈ, ਕਿਉਂਕਿ ਸੈਨਾ ਦੇ ਜਿਹੜੇ ਸ਼ੌਰਿਆ ਦੀ ਗਾਥਾ ਹੈ ਉਹ ਸਾਰਿਆਂ ਦੇ ਸਾਹਮਣੇ ਹੈ। ਸੈਨਾ ਨੇ ਆਪਣੀ ਜਾਨ ਤੇ ਖੇਲ ਕੇ, ਮੈਂ ਹਮੇਸ਼ਾ ਕਹਿੰਦੀ ਹਾਂ ਕਿ ਉਹ ਜਾਗਦੇ ਨੇ ਤਾਂ ਅਸੀਂ ਸੌਂਦੇ ਹਾਂ, ਤਾਂ ਹੀ ਕਰਕੇ ਸੈਨਾ ਦਾ ਸਨਮਾਨ ਹੁੰਦਾ। ਸੈਨਾ ਦੇ ਪਰਾਕਰਮ ਸਿੰਦੂਰ ਜਾਂ ਜਿਹੜੀ ਇਹ ਆਪਰੇਸ਼ਨ ਸਿੰਦੂਰ ਦੇ ਲਈ ਅਸੀਂ ਸਾਰੇ ਸੈਨਾ ਦਾ ਸਨਮਾਨ ਕਰਦੇ ਹਾਂ। ਉਹਨਾਂ ਦੀ ਇਹ ਸਨਮਾਨ ਦੇ ਵਿੱਚ ਯਾਤਰਾ ਕੱਢੀ ਜਾ ਰਹੀ ਹੈ। ਭਾਰਤ ਮਾਤਾ ਕੀ ਜੈ।
ਮੈਂ ਬਹਾਦਰ ਚੰਦ ਅਰੋੜਾ, ਸਮਾਜ ਸੇਵਕ, ਸ਼ਹੀਦ ਭਗਤ ਸਿੰਘ ਨਗਰ ਨਵਾਂਸ਼ਹਿਰ। ਮੈਂ ਆਪਣੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਜਿਹੜਾ ਅੱਜ ਸਾਡੀ ਤਿਰੰਗਾ ਮਾਰਚ, ਜਿਹਦੇ ਵਿੱਚ ਸਾਨੂੰ ਸਾਰੇ ਮੇਰੇ ਭੈਣ ਭਰਾਵਾਂ ਨੇ, ਨਵਾਂ ਸ਼ਹਿਰ ਦੇ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਔਰ ਮੈਂ ਬਹੁਤ ਵਧੀਆ ਢੰਗ ਦੇ ਨਾਲ ਇਹ ਜਿਹੜਾ ਤਿਰੰਗਾ ਮਾਰਚ ਆ, ਬਹੁਤ ਅੱਛੇ ਢੰਗ ਦੇ ਨਾਲ ਕੱਢਿਆ ਗਿਆ ਔਰ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਬਹੁਤ ਰਿਣੀ ਹਾਂ। ਇੰਨਾ ਕਹਿੰਦਾ ਹੋਇਆ, ਜੈ ਹਿੰਦ, ਜੈ ਭਾਰਤ।
ਜੈ ਹਿੰਦ, ਜੈ ਭਾਰਤ। ਅੱਜ ਸਾਡੇ ਸ਼ਹਿਰ ਵਾਸੀਆਂ ਵੱਲੋਂ ਜੋ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਅਟੈਕ ਕੀਤਾ ਗਿਆ ਆ, ਜੋ ਸਾਡੇ ਦੇਸ਼ ਦੇ ਨੌਜਵਾਨਾਂ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ, ਜੋ ਉਹਨਾਂ ਨੇ ਪਾਕਿਸਤਾਨ ਦੇ ਅੱਤਵਾਦੀਆਂ ਵੱਲੋਂ ਘਿਨਾਉਣੀ ਹਰਕਤ ਕੀਤੀ ਗਈ ਸੀ, ਉਹਦਾ ਜਵਾਬ ਦੇ ਕੇ ਸਾਡੇ ਪ੍ਰਧਾਨ ਮੰਤਰੀ ਜੀ ਨੇ ਖੁੱਲ੍ਹੀ ਛੁੱਟੀ ਦੇ ਕੇ ਸਾਡੇ ਜਵਾਨਾਂ ਨੂੰ ਪਾਕਿਸਤਾਨ ਨੂੰ ਤਹਿਸ ਨਹਿਸ ਕਰ ਦਿੱਤਾ। ਅੱਜ ਅਸੀਂ ਆਪਣੇ ਜਵਾਨਾਂ ਦੀ ਹੌਸਲਾ ਅਫਜ਼ਾਈ ਲਈ ਸ਼ਹਿਰ ਵੱਲੋਂ ਉਹਨਾਂ ਦੀ ਆਪਣੇ ਉਤਸ਼ਾਹਿਤ ਕਰਨ ਲਈ ਇੱਕ ਯਾਤਰਾ ਕੱਢ ਰਹੇ ਹਾਂ। ਸੋ ਅਸੀਂ ਆਪਣੇ ਵੱਲੋਂ ਆਪਣੇ ਦੇਸ਼ ਦੇ ਜਵਾਨਾਂ ਨੂੰ ਉਤਸ਼ਾਹਿਤ ਕਰਦੇ ਹਾਂ, ਪ੍ਰੇਰਿਤ ਕਰਦੇ ਹਾਂ ਕਿ ਇਸੇ ਤਰ੍ਹਾਂ ਦੇਸ਼ ਦੀਆਂ ਸਰਹੱਦਾਂ ਦੀ ਰਾਖੀ ਕਰਨ ਅਤੇ ਸਾਡੇ ਦੇਸ਼ ਦਾ ਨਾਂ ਉੱਚਾ ਕਰਨ। ਜੈ ਹਿੰਦ, ਜੈ ਭਾਰਤ।
ਅਸੀਂ ਇਹਦੇ ਪੰਦਰਾਂ ਮਿੰਟ ਹੋਰ ਵੇਟ ਕਰਨੀ ਹੈ। ਬਹੁਤ ਸਾਰੇ ਸਾਡੇ ਸਾਥੀ ਪਹੁੰਚਣ ਵਾਲੇ ਆ, ਉਸ ਤੋਂ ਬਾਅਦ ਤਿਰੰਗਾ ਯਾਤਰਾ ਸ਼ੁਰੂ ਕਰਾਂਗੇ। ਉਦੋਂ ਤੱਕ ਤੁਸੀਂ ਸਾਰੇ ਸਾਡਾ ਸੰਤ ਸਮਾਜ ਅੱਗੇ ਆ ਜਾਵੋ। ਉਹ ਸਾਡਾ ਸੰਤ ਸਮਾਜ ਅੱਗੇ ਅੱਗੇ ਪੰਜਾਬੀ ਦੇ ਵੀਹ ਮਿੰਟ ਰੁਕਾਂਗੇ ਅਸੀਂ। ਸਾਡੀਆਂ ਮਾਤਾਵਾਂ ਭੈਣਾਂ ਅੱਗੇ ਆ ਜਾਓ।
ਜੀਓ ਸਿੱਖ ਹੋਊਗਾ, ਉਹ ਨਵੇਂ ਸਾਰੇ ਆਪਾਂ ਹੋਵਾਂਗੇ। ਉਹ ਮੌਤ ਜਿਹੜੀ ਆ ਈ ਰਿਕਸ਼ਾ ਸਪੀਕਰ ਵਾਲੀ ਉਹ ਹੋਊਗੀ, ਇਹ ਨਵੇਂ ਸਾਰੇ ਈ ਰਿਕਸ਼ਾ ਹੋਊਗੀਆਂ। ਆਈ ਆ ਕਰੋ, ਸੱਤ ਸਵਾਲ ਸਾਡੇ ਜਿਹੜੇ ਆ, ਉਹ ਸਾਡੇ ਸਾਰੇ ਤੋਂ ਮੋਹਰੇ ਚੱਲਾਂਗੇ ਉਹ।
ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਦੇਸ਼ ਪ੍ਰੇਮੀਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ। ਦੇਸ਼ ਦੇ ਬਾਰਡਰਾਂ ਦੇ ਉੱਪਰ ਬੈਠੇ ਸਾਡੇ ਸੈਨਿਕ ਜੋ ਦਿਨ ਰਾਤ ਬਾਰਡਰਾਂ ਦੇ ਉੱਪਰ ਦੇਸ਼ ਲਈ ਸੇਵਾ ਕਰ ਰਹੇ ਨੇ, ਤਿਰੰਗੇ ਦਾ ਪੂਰੇ ਵਿਸ਼ਵ ਦੇ ਵਿੱਚ ਸਨਮਾਨ ਵਧਾ ਰਹੇ ਨੇ, ਉਹਨਾਂ ਦੇ ਸਨਮਾਨ ਦੇ ਵਿੱਚ, ਤਿਰੰਗੇ ਦੇ ਸਨਮਾਨ ਦੇ ਵਿੱਚ ਆਪਰੇਸ਼ਨ ਮਿਸ਼ਨ ਦੇ
ਪੂਰਾ ਹੋਣ ਦੇ ਉੱਪਰ ਔਰ ਕੰਪਲੀਟ ਹੋਣ ਦੇ ਉੱਪਰ ਪੂਰੇ ਵਿਸ਼ਵ ਦੇ ਵਿੱਚ ਭਾਰਤ ਦਾ ਡੰਕਾ ਵੱਜਿਆ ਹੈ ਔਰ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦੇ ਉੱਪਰ ਜੋ ਸਾਡਾ ਸੈਨਿਕਾਂ ਨੇ ਸਨਮਾਨ ਬਣਾਇਆ, ਉਹਦੇ ਸੰਬੰਧ ਦੇ ਵਿੱਚ ਅੱਜ ਦੀ ਪੂਰੇ ਨਵਾਂ ਸ਼ਹਿਰ ਦੀ ਸਾਰੀ ਐਨਜੀਓਜ਼ ਨੇ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ, ਸਾਰਿਆਂ ਨੇ ਇਕਜੁੱਟ ਹੋ ਕੇ ਸਾਰੇ ਦੇਸ਼ ਪ੍ਰੇਮੀਆਂ ਨੇ ਅੱਜ ਦੀ ਇਹ ਤਿਰੰਗਾ ਯਾਤਰਾ ਰੱਖੀ ਹੈ। ਮੈਂ ਸਾਰੇ ਦੇਸ਼ ਵਾਸੀਆਂ ਨੂੰ, ਨਵਾਂ ਸ਼ਹਿਰ ਵਾਸੀਆਂ ਨੂੰ ਅੱਜ ਦੇ ਇਸ ਭਰਵੇਂ ਹੁੰਗਾਰੇ ਵਾਸਤੇ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਜੈ ਹਿੰਦ, ਜੈ ਭਾਰਤ।
ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦੀ ਜੋ ਤਿਰੰਗਾ ਯਾਤਰਾ ਬਾਰਾਦਰੀ ਤੋਂ ਹੀ ਸ਼ੁਰੂ ਕਰਨ ਜਾ ਰਹੇ ਹਾਂ ਔਰ ਇਹਦੇ ਵਿੱਚ ਸ਼ਹਿਰ ਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਆ। ਇਹ ਬਿਲਕੁਲ ਸਾਰੀਆਂ ਸੰਸਥਾ, ਸਾਰੀਆਂ ਕਮੇਟੀਆਂ, ਮੰਦਰਾਂ ਦੇ, ਗੁਰਦੁਆਰਿਆਂ ਦੇ ਪ੍ਰਧਾਨ ਜਿੰਨੇ ਵੀ ਆ, ਸਾਰੀਆਂ ਸੰਸਥਾ ਇੱਥੇ ਪਹੁੰਚੀਆਂ। ਅਸੀਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਕਰਦੇ ਆ। ਔਰ ਜਿਹੜੀ ਯਾਤਰਾ ਆ ਇਹ, ਜਿਹੜੀ ਭਾਰਤੀ ਫੌਜ ਨੇ ਸਾਡੀ ਤਿੰਨ ਦਿਨ ਦੇ ਵਿੱਚ ਲੜਾਈ, ਜਿਹੜੀ ਚਾਰ ਦਿਨ ਦੇ ਵਿੱਚ ਲੜਾਈ ਖਤਮ ਕੀਤੀ ਆ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਔਰ ਜੋ ਤਿਰੰਗਾ ਯਾਤਰਾ ਅਸੀਂ ਲੈ ਕੇ ਤਿਰੰਗਾ ਯਾਤਰਾ ਅਸੀਂ ਲੈ ਕੇ ਚੱਲ ਰਹੇ ਆ, ਇਹਦੇ ਵਿੱਚ ਸਾਰਿਆਂ ਨੂੰ ਅਸੀਂ ਕੋਟਨ ਕੋਟਨ ਧੰਨਵਾਦ ਕਰਦੇ ਆ। ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ
ਜੈ। ਸਾਡੇ ਨਵੇਂ ਸਾਲ ਦੇ ਸਾਰੇ ਦੇਸ਼ਵਾਸੀ ਇਸ ਮੋਦੀ ਜੀ ਦਾ ਬਹੁਤ ਧੰਨਵਾਦ ਕਰਦੇ ਹਨ ਕਿ ਜਿਨ੍ਹਾਂ ਨੇ ਫੌਜ ਨੂੰ ਪਹਿਲਾਂ ਹੀ ਤਿਆਰ ਕਰ ਦਿੱਤਾ ਸੀਗਾ, ਉਹਨਾਂ ਨੇ ਮਿਜ਼ਾਈਲਾਂ ਵਾਰ ਤਿਆਰ ਕਰ ਦਿੱਤੀਆਂ ਸੀਗੀਆਂ। ਉਹਨਾਂ ਨੇ ਬਹੁਤ ਲੋਕਾਂ ਦੀ ਬਹੁਤ ਉਹਨਾਂ ਨੇ ਘਰ ਦੇ ਵਿੱਚ ਸਾਰੀਆਂ ਮਿਜ਼ਾਈਲਾਂ ਬਣਾ ਦਿੱਤੀਆਂ ਸਨ ਜੋ ਕਿ
ਭਾਰਤ ਮਾਤਾ ਕੀ। ਇਹ ਤਿਰੰਗਾ ਯਾਤਰਾ ਭਾਰਤ ਦੇ ਹਰ ਨਾਗਰਿਕ ਦਾ ਏਕਤਾ ਭਰਿਆ ਹੁੰਗਾਰਾ ਹੈ। जो हमसे टकराएगा वो दूर हो जाएगा।
ਮੋਹਰੇ ਸਾਡਾ ਸੰਤ ਸਮਾਜ ਤੇ ਅਜੇ ਪੰਦਰਾਂ ਵੀਹ ਮਿੰਟ ਰੁਕਾਂਗੇ ਅਸੀਂ। ਸਾਡੀਆਂ ਮਾਤਾਵਾਂ ਭੈਣਾਂ ਅੱਗੇ ਆ ਜਾਣ ਪਲੀਜ਼। ਸਾਰੇ ਜਗ ਮੇ ਮਹਾਨ ਹੈ। ਵਿਨੋਦ ਭਾਰਦਵਾਜ ਜੀ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।